ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦਾਨ ਦੇਣਾ ਪੁੰਨ ਦਾ ਕੰਮ ਹੈ। ਦਾਨ ਦੇ ਨਾਲ ਮਨੁੱਖ ਦੇ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਹਨ। ਦਾਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਆਪੇ ਹੋ ਜਾਂਦਾ ਹੈ। ਦਾਨ ਕਰਨ ਨਾਲ ਮਨੁੱਖ ਦੇ ਕਰਮ ਸੁਧਰਦੇ ਹਨ ਤੇ ਕਰਮ ਦੇ ਨਾਲ ਮਨੁੱਖ ਦੇ ਭਾਗ ਵੀ ਬਦਲ ਜਾਂਦੇ ਹਨ। ਦਾਨ ਇੱਕ ਹੱਥ ਨਾਲ ਦੇਣ ਨਾਲ ਕਈ ਹੱਥਾਂ ਨਾਲ ਤੁਹਾਡੇ ਕੋਲ ਵਾਪਸ ਜ਼ਰੂਰ ਆਉਂਦਾ ਹੈ। ਬਸ ਸੰਗਤ ਜੀ, ਸ਼ਰਤ ਇਹ ਹੈ ਕਿ ਦਾਨ ਹਮੇਸ਼ਾ ਨਿਰਸਵਾਰਥ ਹੋ ਕੇ ਹੀ ਸ਼ਰਧਾ ਭਾਵਨਾ ਦੇ ਨਾਲ ਕਰੋ। ਦਾਨ ਕਰਨ ਦੇ ਨਾਲ ਮਾਨਸਿਕ ਤੇ ਆਰਥਿਕ ਸਾਰੇ ਦੁੱਖ ਖਤਮ ਹੋ ਜਾਂਦੇ ਹਨ। ਜ਼ਰੂਰਤਮੰਦ ਨੂੰ ਦਿੱਤਾ ਦਾਨ ਆਪਣੀ ਸਾਰੀ ਮਨੋਕਾਮਨਾ ਪੂਰੀ ਕਰਦਾ ਹੈ। ਇਸ ਨਾਲ ਘਰ ਪਰਿਵਾਰ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ ਤੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਸੰਗਤ ਜੀ, ਕਈ ਵਾਰ ਜ਼ਿੰਦਗੀ ਦੇ ਵਿੱਚ ਐਵੇਂ ਦੀਆਂ ਦੁੱਖ ਤਕਲੀਫਾਂ ਹੁੰਦੀਆਂ ਹਨ, ਆਪਾਂ ਨੂੰ ਕੋਈ ਵੀ ਰਸਤਾ ਨਹੀਂ ਲੱਭਦਾ ਤੇ ਆਪਾਂ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ, ਪਰੇਸ਼ਾਨੀ ਵਿੱਚ ਰਹਿੰਦੇ ਹਾਂ, ਚਿੰਤਾ ਦੇ ਵਿੱਚ ਰਹਿੰਦੇ ਹਾਂ। ਪਰ ਗੁਰਬਾਣੀ ਪੜ੍ਹ ਕੇ, ਵਾਹਿਗੁਰੂ ਜੀ ਦੇ ਲੜ ਲੱਗ ਕੇ ਸਾਰੇ ਕਾਰਜ ਸਾਡੇ ਰਾਸ ਆ ਜਾਂਦੇ ਹਨ। ਇਹ ਸਿਰਫ ਕਹਿਣ ਦੀ ਗੱਲ ਨਹੀਂ, ਆਪਾਂ ਗੁਰਬਾਣੀ ਅੱਗੇ ਆਪਣਾ ਸਾਰਾ ਦੁੱਖ ਸੁੱਖ ਰੱਖ ਸਕਦੇ ਹਾਂ। ਗੱਲ ਤਾਂ ਬਸ ਸੰਗਤ ਜੀ ਵਿਸ਼ਵਾਸ ਦੀ ਹੈ। ਆਪਾਂ ਨੂੰ ਰੋਜ਼ ਦੀ ਜ਼ਿੰਦਗੀ ਦੇ ਵਿੱਚ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਮਦਦ ਆਪਣੀ ਬਜਟ ਦੇ ਹਿਸਾਬ ਦੇ ਨਾਲ ਕਰੋ। ਆਪਾਂ ਜੋ ਵੀ ਮਦਦ ਕਰਦੇ ਹਾਂ, ਉਹ ਕਈ ਗੁਣਾ ਹੋ ਕੇ ਆਪਣੇ ਕੋਲ ਜ਼ਰੂਰ ਆਉਂਦੀ ਹੈ। ਸੰਗਤ ਜੀ, ਇੱਕ ਬੀਜ ਬੀਜਦੇ ਹਾਂ, ਰੁੱਖ ਬਣ ਜਾਂਦਾ ਹੈ ਤੇ ਕਈ ਫਲ ਉਹ ਆਪੇ ਹੀ ਦਿੰਦਾ ਹੈ। ਕਦੇ ਵੀ ਇਹ ਨਾ ਸੋਚੋ ਕਿ ਮੈਂ ਉਸ ਦੀ ਮਦਦ ਕੀਤੀ, ਮੇਰੇ ਕੋਲ ਥੋੜ੍ਹਾ ਰਹਿ ਜਾਵੇਗਾ। ਉਹ ਵਾਹਿਗੁਰੂ ਸਭ ਦੇਖ ਰਹੇ ਹਨ, ਉਹ ਤੁਹਾਨੂੰ ਉਸ ਦਾ ਕਈ ਗੁਣਾ ਦੇਣਗੇ। ਪਿਆਰ, ਨਿਮਰਤਾ, ਮਦਦ ਨੂੰ ਆਪਣੀ ਸਾਥੀ ਤੁਸੀਂ ਬਣਾ ਕੇ ਦੇਖੋ, ਫਿਰ ਝੋਲੀਆਂ ਭਰਦਿਆਂ ਕਦੇ ਵੀ ਸੰਗਤ ਜੀ ਦੇਰ ਨਹੀਂ ਲੱਗਣੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਦਾ ਦਾਨ ਹਮੇਸ਼ਾ ਦਿਲ ਖੋਲ੍ਹ ਕੇ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲੀ ਚੀਜ਼ ਕਹਿੰਦੇ ਹਨ ਕਿ ਗੁੜ ਦਾ ਦਾਨ। ਗੁੜ ਦਾ ਦਾਨ ਕਰਨਾ ਚਾਹੇ, ਇਸ ਨਾਲ ਘਰ ਜੋ ਕਲੇਸ਼ ਹੈ, ਜੋ ਵੀ ਰਿਸ਼ਤਿਆਂ ਦੇ ਵਿੱਚ ਖਟਾਸ ਹੈ, ਉਹ ਦੂਰ ਹੋ ਜਾਂਦੀ ਹੈ। ਅੱਜ ਕੱਲ੍ਹ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ। ਹਮੇਸ਼ਾ ਗੁੜ ਦਾ ਦਾਨ ਕਰਨਾ ਚਾਹੀਦਾ ਹੈ। ਰੋਜ਼ ਇੱਕ ਪਾਠ Chaupai Sahib ਜੀ ਦਾ ਜ਼ਰੂਰ ਕਰੋ। ਤੁਸੀਂ ਖੁਦ ਇੱਕ ਮਹੀਨੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਦੇਖੋਗੇ। ਘਰ ਦੇ ਵਿੱਚ ਸ਼ਾਂਤੀ, ਸੁੱਖ ਤੇ ਪਿਆਰ ਦਾ ਵਾਤਾਵਰਨ ਹੋਵੇਗਾ। ਫਿਰ ਇੱਕ ਦੂਜੇ ਦੀ ਆਪਾਂ ਸੁਣਾਂਗੇ, ਕਿਸੇ ਨੂੰ ਵੀ ਵਾਢੂ ਟੋਕੂ ਨਹੀਂ ਕਰਾਂਗੇ। ਇੱਕ ਵਾਰ ਸੰਗਤ ਜੀ ਕਹਿੰਦੇ ਇੱਕ ਨਗਰ ਸੀ, ਉਹ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਜਿਹੜੀ ਉਹਦੀ ਪਤਨੀ ਸੀ, ਉਹਨੇ ਕਿਹਾ ਕਿ ਹੁਣ ਤੈਨੂੰ ਇੱਥੇ ਦਿਹਾੜੀ ਦਾ ਦਿਹਾੜੀ ਦੱਪਾ ਮਿਲਦਾ ਨਹੀਂ। ਕਹਿੰਦੀ ਕਿ ਮੈਂ ਤੇ ਲੋਕਾਂ ਦੇ ਘਰ ਕੰਮ ਕਰਕੇ ਵੀ ਗੁਜ਼ਾਰਾ ਕਰ ਲਵਾਂਗੀ, ਜਦੋਂ ਬਾਲ ਬੱਚੇ ਹੋਏ ਫਿਰ ਆਪਾਂ ਘਰ ਦਾ ਕੰਮ ਕਾਰ ਕਿਵੇਂ ਕਰਾਂਗੇ? ਤੂੰ ਐਵੇਂ ਕਰ, ਨਾਲ ਦੇ ਨਗਰ ਜਾ ਤੇ ਉੱਥੇ ਕਿਸੇ ਸੇਠ ਦੀ ਹੱਟ 'ਤੇ ਕੰਮ ਕਰ ਲੈ। ਕਹਿੰਦੀ ਕਿ ਮੈਂ ਗੁਰਦੁਆਰੇ ਇੱਥੇ, ਕਹਿੰਦੀ ਕਿ ਮੈਂ ਆਪਣਾ ਗੁਜ਼ਾਰਾ ਇੱਥੇ ਚਲਾ ਲਵਾਂਗੀ। ਸਵੇਰ ਹੋਈ, ਉਹਨੇ ਝੋਲੇ ਦੇ ਵਿੱਚ ਕੁਝ ਕੱਪੜੇ ਤੇ ਨਾਲ ਉਹਨੂੰ ਰੋਟੀ ਬੰਨ੍ਹ ਕੇ ਦੇ ਦਿੱਤੀ। ਕਹਿੰਦੀ ਕਿ ਹੁਣ ਤੁਰਦਾ ਤੁਰਦਾ ਉਹ ਨਗਰ ਦੇ ਵਿੱਚ ਗਿਆ। ਕਹਿੰਦੇ ਜਿਵੇਂ ਨਗਰ 'ਚ ਵੜਿਆ ਤੇ ਕੁਝ ਚੋਰ ਲੁਟੇਰਿਆਂ ਨੇ ਉਹਦਾ ਬੈਗ ਜਿਹੜਾ ਸੀ ਉਹਦੇ ਕੋਲੋਂ ਖੋਹ ਲਿਆ। ਕਹਿੰਦੇ ਕਿ ਜਦੋਂ ਖੋਹ ਲਿਆ ਤੇ ਹੁਣ ਖਾਣ ਨੂੰ ਵੀ ਕੁਝ ਨਹੀਂ ਸੀ, ਤਨ ਢੱਕਣ ਲਈ ਵੀ ਕੁਝ ਵੀ ਨਹੀਂ ਸੀ ਤੇ ਵਿਚਾਰਾ ਇੱਕ ਦੁਕਾਨ ਤੋਂ ਦੂਜੀ ਦੁਕਾਨ ਤੀਜੀ ਗਿਆ ਤੇ ਕੋਈ ਕੰਮ ਕਾਰ ਦੇ ਦਿਓ, ਪਰ ਕਿਸੇ ਕੋਈ ਵੀ ਕੰਮ ਕਾਰ ਨਾ ਦਿੱਤਾ। ਨਗਰ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਪਹੁੰਚ ਗਿਆ। ਕਹਿੰਦੇ ਉੱਥੇ ਬੜਾ ਵੱਡਾ ਰੁੱਖ ਸੀ, ਆਸੇ-ਪਾਸੇ ਚਬੂਤਰਾ ਬਣਿਆ ਸੀ, ਕੋਲ ਦਰਿਆ ਸੀ ਉਹ ਜਿਹੜਾ ਠਾਠਾਂ ਮਾਰਦਾ ਹੋਇਆ ਵਗਦਾ ਪਿਆ ਸੀ। ਕਹਿੰਦੇ ਕਿ ਉੱਥੇ ਜਾ ਕੇ ਲੇਟ ਗਿਆ। ਕੁਝ ਸਮੇਂ ਬਾਅਦ ਉੱਥੇ ਕੋਈ ਮਨੁੱਖ ਆਇਆ ਤੇ ਗਾਵਾਂ ਨੂੰ ਗੁੜ ਚਾਰ ਕੇ ਗਿਆ ਤੇ ਗਾਵਾਂ ਨੇ ਗੁੜ ਖਾ ਕੇ ਪਾਣੀ ਪੀ ਕੇ ਤੇ ਫਿਰ ਉੱਥੇ ਬੈਠ ਗਈਆਂ। ਕਹਿੰਦੇ ਅਗਲਾ ਦਿਨ ਹੋਇਆ ਤੇ ਕਹਿੰਦੇ ਕਿ ਮੈਂ ਉਹਨਾਂ ਫਿਰ ਕੰਮ ਦੀ ਤਲਾਸ਼ ਲਈ ਇੱਧਰ ਉੱਧਰ ਜਾਂਦਾ, ਪਰ ਕੰਮ ਫਿਰ ਨਹੀਂ ਮਿਲਦਾ। ਸ਼ਾਮ ਹੋਈ ਤੇ ਉੱਥੇ ਆ ਕੇ ਬੈਠ ਗਿਆ। ਕਹਿੰਦੇ ਕਿ ਹੁਣ 2 ਦਿਨ ਦਾ ਭੁੱਖਾ ਸੀ। ਕਹਿੰਦੇ ਕਿ ਹੁਣ ਜਦੋਂ ਉਹ ਕੋਈ ਮਨੁੱਖ ਆਇਆ ਤੇ ਉਹ ਆਪਣੇ ਚਬੂਤਰੇ ਉੱਤੇ ਗੁੜ ਰੱਖਿਆ ਕਿ ਗਾਵਾਂ ਉੱਠ ਕੇ ਹੀ ਨਹੀਂ ਆਈਆਂ। ਤੇ ਹੁਣ ਉਹ ਮਨੁੱਖ ਨੇ ਦੇਖਿਆ ਕਿ ਗਾਵਾਂ ਤੇ ਉੱਠ ਕੇ ਹੀ ਨਹੀਂ ਆਈਆਂ। ਉਹਨੇ ਕੀ ਕੀਤਾ ਕਿ ਉਹ ਗੁੜ ਆਪ ਖਾ ਲਿਆ। ਜਦੋਂ ਖਾ ਕੇ ਰੱਜ ਕੇ ਪਾਣੀ ਪੀ ਗਿਆ ਤੇ ਜੋ ਗੁੜ ਉੱਥੇ ਪਿਆ ਸੀ ਉਹਨੇ ਖਾਣਾ ਸ਼ੁਰੂ ਕਰ ਦਿੱਤਾ। ਗਾਵਾਂ ਨੇ ਆ ਕੇ ਉਹ ਮਨੁੱਖ ਸਮਝ ਗਈਆਂ ਤੇ ਇਹਨਾਂ ਵਿਚਾਰੀਆਂ ਨੇ ਤੇ ਮੈਨੂੰ ਆਪਣਾ ਜਿਹੜਾ ਭੋਜਨ ਪ੍ਰਸ਼ਾਦਾ ਦਿੱਤਾ। ਸਵੇਰ ਹੋਈ ਤੇ ਉੱਥੇ ਛੋਟੀਆਂ ਛੋਟੀਆਂ ਜਿਹੜੀਆਂ ਡੱਲੀਆਂ ਗੁੜ ਦੀਆਂ ਪਈਆਂ ਸਨ ਉਹੀ ਖਾ ਪਾਣੀ ਪੀ ਕੇ ਤੇ ਕੰਮ ਦੀ ਤਲਾਸ਼ ਲਈ ਚਲਾ ਗਿਆ। ਕਹਿੰਦੇ ਅੱਜ ਜਦੋਂ ਗਿਆ ਤੇ ਇੱਕ ਸੇਠ ਸੀ ਤੇ ਉਹਦੇ ਕੋਲ ਗਿਆ ਤੇ ਉਹ ਸੇਠ ਦੇ ਕੋਲ ਜਾ ਕੇ ਰੋਟੀ ਲਈ ਕਿਹਾ ਤੇ ਉਹ ਸੇਠ ਕਹਿੰਦਾ ਕਿ ਤੂੰ ਕੰਮ ਕਾਰ ਕੀ ਕਰਦਾ? ਉਹਨੇ ਸਾਰੀ ਗੱਲ ਦੱਸਤੀ। ਕੰਮ ਕਾਰ ਤੇ ਕੋਈ ਵੀ ਨਹੀਂ ਹੈ। ਸੇਠ ਕਹਿੰਦਾ ਕਿ ਫਿਰ ਚੱਲ ਤੂੰ ਮੇਰੇ ਕੋਲ ਕੰਮ ਕਰ ਲੈ ਤੇ ਉਹਨੂੰ ਕੰਮ ਕਾਰ ਲਈ ਰੱਖ ਲਿਆ। ਹੁਣ ਰਹਿਣ ਲਈ ਥਾਂ ਟਿਕਾਣਾ ਵੀ ਦਿੱਤਾ। ਕਹਿੰਦੇ ਹੁਣ ਉਹਨੂੰ ਹਫ਼ਤੇ ਬਾਅਦ ਜਿਹੜਾ ਉਹਨੂੰ ਜੋ ਵੀ ਉਹਦੀ ਰਾਸ਼ੀ ਮਿਲੀ, ਉਹਨੂੰ ਕਮਾਈ ਮਿਲੀ, ਉਹਦਾ ਗੁੜ ਲੈ ਕੇ ਤੇ ਉਹ ਗਾਵਾਂ ਦੇ ਕੋਲ ਆਇਆ ਤੇ ਗਾਵਾਂ ਨੂੰ ਗੁੜ ਰੋਜ਼ ਖਵਾਉਂਦਾ, ਨਾਲੇ ਉਹਨਾਂ ਦੇ ਨਾਲ ਗੱਲਾਂ ਕਰਦਾ। ਜੇਕਰ ਤੁਸੀਂ ਉਸ ਦਿਨ ਗੁੜ ਨਾ ਦਿੰਦੀਆਂ ਤੇ ਸ਼ਾਇਦ ਮੇਰੇ ਪ੍ਰਾਣ ਹੀ ਚਲੇ ਜਾਂਦੇ। ਉਹਨਾਂ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਪਿਆ ਸੀ। ਕਹਿੰਦੇ ਹੁਣ ਉਹਦਾ ਆਪਣਾ ਨਿਯਮ ਬਣਾ ਲਿਆ ਕਿ ਉਹਨੇ ਸ਼ਾਮ ਨੂੰ ਰੋਜ਼ ਉਹਨਾਂ ਨੂੰ ਪੇਸੀ ਅੱਧੀ ਗੁੜ ਦੀ ਚਾਰਨ ਆਉਣਾ। ਤੇ ਕਹਿੰਦੇ ਫਿਰ ਜਦੋਂ ਕੰਮ ਕਾਰ ਜਿਹਦੇ ਰੁਝੇਵੇਂ ਹੋ ਗਏ ਤੇ ਉਹ ਸੇਠ ਤੇ ਸੇਠਾਣੀ ਦੀ ਕੋਈ ਔਲਾਦ ਨਹੀਂ ਸੀ। ਹੁਣ ਉਹ ਸਾਰੇ ਦੁਕਾਨਾਂ ਦੀਆਂ ਹੱਟਾਂ ਦੀ ਉਹਨਾਂ ਦੀ ਦੇਖਭਾਲ ਕਰਦਾ। ਫਿਰ ਹਫ਼ਤੇ ਮਹੀਨੇ ਬਾਅਦ ਆਉਣ ਲੱਗਾ। ਵੇਖਦੇ ਹੀ ਵੇਖਦੇ ਸੇਠ ਤੇ ਸੇਠਾਣੀ ਬਜ਼ੁਰਗ ਹੋ ਗਏ। ਕਹਿੰਦੇ ਕਿ ਦੋਵੇਂ ਅਕਾਲ ਚਲਾਣੇ ਕਰ ਗਏ ਤੇ ਸਾਰੀ ਸੰਪਤੀ ਉਹਦੇ ਨਾਂ ਲਿਖ ਕੇ ਚਲੇ ਗਏ, ਪਰ ਅਜੇ ਵੀ ਉਹ ਗਾਵਾਂ ਨੂੰ ਗੁੜ ਚਾਰਨੋਂ ਉਹਨੇ ਬੰਦ ਨਹੀਂ ਕੀਤਾ। ਕਹਿੰਦੇ ਇੱਕ ਦਿਨ ਜਦੋਂ ਗਾਵਾਂ ਨੂੰ ਗੁੜ ਚਾਰਨ ਆਇਆ ਤਾਂ ਉਹ ਆਪਣੀ ਵੱਡੀ ਸਾਰੀ ਕਾਰ ਤੋਂ ਉਤਰ ਕੇ ਗਾਵਾਂ ਨੂੰ ਕਹਿੰਦਾ ਕਿ ਹੁਣ ਸ਼ਾਇਦ ਮੈਂ ਅੰਤਿਮ ਵਾਰ ਆਉਂਦਿਆਂ ਵਾਂ, ਇਸ ਤੋਂ ਬਾਅਦ ਮੇਰੇ ਤੋਂ ਆਇਆ ਵੀ ਨਹੀਂ ਜਾਣਾ। ਉੱਥੇ ਇੱਕ ਮਨੁੱਖ ਖੜ੍ਹਾ ਸੀ, ਬਾਲ ਅਵਸਥਾ ਦੇ ਵਿੱਚ ਸੀ। ਪੁੱਛਦਾ, ਮੈਂ ਤੁਹਾਨੂੰ ਬੜੀ ਵਾਰ ਦੇਖਿਆ, ਤੁਸੀਂ ਤੇ ਗੁੜ ਚਾਰਨ ਆਉਂਦੇ ਹੋ, ਜਿਹੜਾ ਜੂਠਾ ਜਿਹਾ ਬਚਦਾ ਉਹ ਚੁੱਕ ਕੇ ਮੂੰਹ 'ਚ ਪਾ ਲੈਂਦੇ ਹੋ, ਇਹਦੇ ਪਿੱਛੇ ਦਾ ਕਾਰਨ ਦੱਸ ਸਕਦੇ ਹੋ? ਉਹਨੇ ਸਾਰੀ ਆਪਣੀ ਕਥਾ ਸੁਣਾਈ। ਉਹਨੇ ਕਿਹਾ ਕਿ ਇਹਨਾਂ ਮੇਰੀ ਜਾਨ ਬਚਾਈ ਸੀ। ਕਹਿੰਦੇ ਕਿ ਇਹਨਾਂ ਨੂੰ ਗੁੜ ਦੇਣ ਨਾਲ ਕਹਿੰਦੇ ਕਿ ਇਹਨਾਂ ਦੇ ਕਈ ਸਰੀਰਕ ਰੋਗ ਦੂਰ ਹੋ ਜਾਂਦੇ ਹਨ ਤੇ ਇਹਨਾਂ ਦੀ ਅਸੀਸ ਲੱਗਦੀ ਹੈ। ਕਹਿੰਦੇ ਕਿ ਜਦੋਂ ਆਪਾਂ ਮਿੱਠਾ ਵੰਡਦੇ ਹਾਂ, ਗੁੜ ਵੰਡਦੇ ਹਾਂ, ਮਿਠਾਸ ਆਪ ਆਪਣੇ ਬੋਲਾਂ ਨਾਲ ਅੱਗੇ ਵੰਡਦੇ ਹਾਂ, ਤਾਂ ਕਹਿੰਦੇ ਉਹ ਹਰ ਥਾਂ ਇੱਜ਼ਤ ਮਾਣ ਦਿਵਾਉਂਦੀ ਹੈ। ਕਹਿੰਦੇ ਆਪਣੀ ਜ਼ਿੰਦਗੀ ਦੇ ਤਮਾਮ ਦੁੱਖ ਦੂਰ ਕਰਕੇ ਖਟਾਸ ਦੂਰ ਕਰ ਦਿੰਦੀ ਹੈ। ਕਹਿੰਦੇ ਇਹਨਾਂ ਦੇ ਜੂਠੇ ਗੁੜ ਨਾਲ ਹੀ ਮੈਨੂੰ ਨਵਾਂ ਜੀਵਨ ਤੇ ਇੰਨੇ ਭਟਕਦੇ ਹੋਏ ਕੰਮ ਨਹੀਂ ਸੀ ਮਿਲਿਆ, ਇਹਨਾਂ ਦੀ ਅਸੀਸ ਨਾਲ ਮੈਨੂੰ ਕੰਮਕਾਰ ਵੀ ਮਿਲ ਗਿਆ। ਕਹਿੰਦੇ ਕਿ ਜਦੋਂ ਆਪਾਂ ਬੇਜ਼ੁਬਾਨਾਂ ਦੀ ਇਹਨਾਂ ਦੀ ਮਦਦ ਕਰਦੇ ਹਾਂ ਤਾਂ ਪਰਮਾਤਮਾ ਖੁਸ਼ ਹੋ ਕੇ ਆਪਣੇ ਲਈ ਦਿਆਲ ਹੋ ਜਾਂਦੇ ਹਨ। ਕਹਿੰਦੇ ਹੁਣ ਆਪਣੀ ਪਤਨੀ ਤੇ ਉਹ ਬੱਚਿਆਂ ਦੇ ਨਾਲ ਉੱਥੇ ਖੁਸ਼ ਹੋ ਕੇ ਰਹਿੰਦਾ ਤੇ ਉਹਨੇ ਹਰ ਥਾਂ ਵੱਡੇ ਵੱਡੇ ਬੋਰਡ ਲਾਏ ਹੋਏ ਸਨ ਕਿ ਗੁੜ ਦਾ ਦਾਨ ਜ਼ਰੂਰ ਕਰੋ, ਤੁਹਾਡੇ ਰਿਸ਼ਤਿਆਂ 'ਚ ਵੀ ਮਿਠਾਸ ਦੂਰ ਕਰੇਗਾ, ਤੁਹਾਡੀ ਜ਼ਿੰਦਗੀ ਵਿੱਚ ਮਿਠਾਸ ਭਰੇਗਾ। ਜਿਵੇਂ ਗੁੜ ਮਿੱਠਾ, ਉਵੇਂ ਆਪਣੀ ਰਸਨਾ ਤੇ ਮਿਠਾਸ ਤੇ ਨਿਮਰਤਾ ਲੈ ਆਓ, ਇਹ ਤੁਹਾਡੀ ਜ਼ਿੰਦਗੀ ਨੂੰ ਆਬਾਦ ਕਰ ਦੇਣਗੇ। ਦੂਜੀ ਚੀਜ਼ ਕਹਿੰਦਾ ਕਿ ਦੇਸੀ ਘਿਓ ਦੇਗ ਲਈ ਜ਼ਰੂਰ ਦੇਵੋ, ਕੋਈ ਵੀ ਸਰੀਰਕ ਰੋਗ ਹੋਵੇ, ਬਿਮਾਰੀ ਹੋਵੇ, ਉਸ ਦੇ ਨਾਲ ਠੀਕ ਹੋਵੇਗੀ, ਕਿਉਂਕਿ ਦੇਗ ਵਿੱਚ ਉਹ ਤਾਕਤ ਹੈ ਜੋ ਮਨੁੱਖ ਦੇ ਸਾਰੇ ਰੋਗ ਠੀਕ ਕਰ ਸਕਦੀ ਹੈ। ਕਹਿੰਦੇ ਕਿ ਜਦੋਂ ਆਪਾਂ ਗੁਰੂ ਘਰ ਜਾਈਏ ਤਾਂ ਉੱਥੇ ਆਪਾਂ ਨੂੰ ਜੋ ਵੀ ਪ੍ਰਸ਼ਾਦ ਮਿਲਦਾ, ਉਹ ਪ੍ਰਸ਼ਾਦ ਜਦੋਂ ਆਪਾਂ ਛਕ ਲੈਂਦੇ ਹਾਂ, ਉਸ ਤੋਂ ਬਾਅਦ ਜੋ ਵੀ ਥਿੰਦਾ ਆਪਣੇ ਹੱਥਾਂ ਨਾਲ ਲੱਗਿਆ ਹੁੰਦਾ, ਉਹਦੇ ਨਾਲ ਆਪਣੇ ਮੂੰਹ, ਆਪਣੇ ਸਰੀਰ 'ਤੇ ਲਗਾਓ। ਕਹਿੰਦੇ ਉਹ ਗੁਰਬਾਣੀ ਦਾ ਵੀ ਆਸਰਾ ਹੁੰਦਾ ਹੈ ਤੇ ਉਹਦੇ ਵਿੱਚ ਉਹ ਸਾਰੇ ਤੱਤ ਸਮਾਏ ਹੁੰਦੇ ਹਨ ਜੋ ਆਪਣੇ ਸਰੀਰ ਦੇ ਸਾਰੇ ਰੋਗ ਠੀਕ ਕਰ ਸਕਦੇ ਹਨ। ਜਦੋਂ ਵੀ ਗੁਰੂ ਘਰ ਜਾਓ, ਆਪਣੀ ਸਮਰੱਥਾ ਦੇ ਅਨੁਸਾਰ ਰਸਦ ਜ਼ਰੂਰ ਲੈ ਕੇ ਜਾਓ। ਜਦੋਂ ਆਪਣੇ ਦੁੱਖਾਂ ਦਾ ਆਪਾਂ ਜਦੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਦੋਂ ਦੇਗ ਵੰਡੀ ਜਾਂਦੀ ਹੈ, ਉਹ ਆਪਣੇ ਹਿੱਸੇ ਦਾ ਦੁੱਖ ਤਿਲ ਤਿਲ ਸਾਰਿਆਂ ਕੋਲ ਚਲਾ ਜਾਂਦਾ ਹੈ ਤੇ ਉਹ ਜਿਹੜਾ ਤੁਹਾਡੇ ਲਈ ਪਹਾੜ ਸੀ ਉਹ ਹੁਣ ਥੋੜ੍ਹਾ ਰਹਿ ਜਾਂਦਾ ਹੈ। ਪਰਮਾਤਮਾ ਕਹਿੰਦੇ ਕਿ ਜਦੋਂ ਤੂੰ ਕਿਸੇ ਦਾ ਦੁੱਖ ਵੰਡਦਾ ਹੈ ਤਾਂ ਉਹ ਛੋਟਾ ਜਿਹਾ ਸੂਲ ਬਰਾਬਰ ਹੋ ਜਾਂਦਾ ਹੈ। ਜਦੋਂ ਕਿਸੇ ਦੀ ਖੁਸ਼ੀ ਵੰਡਦਾ ਤੇ ਉਹ ਇੱਕ ਵੱਡਾ ਸਾਰਾ ਜਿਵੇਂ ਗੁਲਦਸਤਾ ਹੁੰਦਾ ਫੁੱਲਾਂ ਦਾ, ਉਹ ਬਣ ਜਾਂਦਾ। ਇਸ ਕਰਕੇ ਤੁਸੀਂ ਜਦੋਂ ਵੀ ਕੋਈ ਦੁਖਿਆਰਾ ਦਿਖੇ, ਉਹਦਾ ਦੁੱਖ ਜ਼ਰੂਰ ਵੰਡੋ, ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਤਮਾਮ ਦੁੱਖ ਦੂਰ ਹੋ ਜਾਣਗੇ। ਇਸ ਲਈ ਗੁਰੂ ਘਰ ਦੇਸੀ ਘਿਓ ਜ਼ਰੂਰ ਦੇ ਕੇ ਆਓ ਆਪਣੀ ਸਮਰੱਥਾ ਦੇ ਅਨੁਸਾਰ।
ਜਿੰਨੇ ਵੀ ਤੁਹਾਡੇ ਸਰੀਰਕ ਰੋਗ ਹਨ, ਬਿਮਾਰੀਆਂ ਹਨ, ਉਹ ਇਸ ਦੇ ਨਾਲ ਠੀਕ ਹੋ ਜਾਣਗੀਆਂ। ਆਸ ਤੇ ਵਿਸ਼ਵਾਸ ਤੇ ਹੀ ਦੁਨੀਆ ਕਾਇਮ ਹੈ। ਅਗਲੀ ਚੀਜ਼ ਹੈ ਕਾਪੀ ਤੇ ਕਿਤਾਬਾਂ। ਜੋ ਵੀ ਤੁਹਾਡੇ ਕੋਲ ਗੁਣਾ ਕਲਾ ਹੈ, ਉਹ ਤੁਸੀਂ 24 ਘੰਟਿਆਂ ਦੇ ਵਿੱਚੋਂ 30 ਮਿੰਟ ਜਾਂ ਅੱਧਾ ਘੰਟਾ ਦੂਜਿਆਂ ਨੂੰ ਜ਼ਰੂਰ ਸਿਖਾਓ। ਕੋਈ ਪੜ੍ਹਾਈ ਵਿੱਚ ਬੜਾ ਤੇਜ਼ ਹੁੰਦਾ ਹੈ, ਉਹ ਇੱਕ ਜ਼ਰੂਰਤਮੰਦ ਬੱਚੇ ਹੁੰਦੇ ਹਨ, ਉਹਨਾਂ ਨੂੰ ਟਿਊਸ਼ਨ ਪੜ੍ਹਾ ਸਕਦੇ ਹਨ। ਆਪਾਂ ਨੂੰ ਰੋਜ਼ ਦਾ ਕੁਝ ਸਮਾਂ ਉਹਨਾਂ ਦੇ ਭਵਿੱਖ ਲਈ ਜ਼ਰੂਰ ਕੱਢਣਾ ਚਾਹੀਦਾ ਹੈ। ਇਸ ਨਾਲ ਕਿੰਨੇ ਵੀ ਲੋਕ ਜਿਹੜੇ ਹੋਣਗੇ, ਉਹਨਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਤੇ ਦੁਆਵਾਂ ਮਨੁੱਖ ਦੇ ਭਾਗ ਬਦਲ ਦਿੰਦੀਆਂ ਹਨ। ਦੁਆਵਾਂ ਦਵਾਈ ਤੋਂ ਵੱਧ ਕੰਮ ਕਰਦੀਆਂ ਹਨ। ਜਦੋਂ ਹਰ ਪਾਸੇ ਗਿਆਨ ਹੋਵੇਗਾ, ਅੰਧਕਾਰ ਦੂਰ ਹੋਵੇਗਾ, ਫਿਰ ਲੋਕ ਸਿਆਣੇ ਤੇ ਸੂਝਵਾਨ ਹੋਣਗੇ ਤੇ ਗਰੀਬੀ ਦੂਰ ਹੋਵੇਗੀ। ਇਸ ਦੇ ਨਾਲ ਸਾਧ ਸੰਗਤ ਜੀ, ਇੱਕ ਗੱਲ ਹੋਰ ਕਿ ਬੱਚਿਆਂ ਦੇ ਨਾਲ 30 ਮਿੰਟ ਦਾ ਸਮਾਂ ਜ਼ਰੂਰ ਗੁਜ਼ਾਰੋ, ਤੁਸੀਂ ਬੜਾ ਹਲਕਾ ਜਿਹਾ ਮਹਿਸੂਸ ਕਰੋਗੇ। ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ। ਜਦੋਂ ਘਰ ਪ੍ਰਸ਼ਾਦਾ ਬਣਾਉਂਦੇ ਹੋ, ਥੋੜ੍ਹਾ ਵੱਧ ਬਣਾ ਕੇ ਰੱਖਿਆ ਕਰੋ। ਅੰਨ ਤੇ ਦਾਨ ਨੂੰ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਜਦੋਂ ਭੁੱਖਾ ਦਰ ਤੇ ਆਵੇ ਤਾਂ ਪ੍ਰਸ਼ਾਦਾ ਜ਼ਰੂਰ ਖਵਾਓ। ਆਪਣੇ ਦੋ ਪ੍ਰਸ਼ਾਦੇ ਜ਼ਿੰਦਗੀ ਵਿੱਚ ਬਹੁਤ ਕੁਝ ਲੈ ਕੇ ਆ ਸਕਦੇ ਹਨ। ਕਿਸੇ ਦੀ ਅਸੀਸ ਜ਼ਿੰਦਗੀ ਬਦਲ ਸਕਦੀ ਹੈ ਤੇ ਜ਼ਿੰਦਗੀ ਵਿੱਚ ਅਸੀਸਾਂ ਇਕੱਠੀਆਂ ਕਰੋ, ਫਿਰ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਇਹ ਨਿੱਕੇ ਨਿੱਕੇ ਦਾਨ ਕਰਦੇ ਰਿਹਾ ਕਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਦੇਣਗੇ। ਹੁਣ ਆਪਾਂ ਤੈਅ ਕਰਨਾ ਹੈ ਕਿ ਆਪਾਂ ਜ਼ਿੰਦਗੀ ਵਿੱਚ ਕੀ ਚਾਹੁੰਦੇ ਹਾਂ, ਦੁੱਖ ਤੇ ਸੁੱਖ। ਖੁਸ਼ੀਆਂ ਦਾ ਰਾਹ ਬੜਾ ਸੌਖਾ ਹੈ। ਫਿਰ ਆਓ ਅੱਜ ਤੋਂ ਹੀ ਇਸ ਰਾਹ ਨੂੰ ਚੁਣ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।